ਦਰਜ ਕਰਾਂਗੇ ਪੱਕੀ ਰਿਪੋਰਟ
ਅੰਕਲ ਜੀ ਕੀ ਹੋਇਆ ਕੀ ਗੱਲ ਹੋਈ ਆ
ਜੇ ਸਾਡੀ ਕੁੜੀ ਧੱਕੇ ਨਾਲ ਖਿੱਚ ਕੇ ਲਾ ਗਈ ਆ
ਫੋਨ ਲਾ ਚਾਚਾ ਫੋਨ ਲਾ
ਹਾਂ
ਲੱਭੀ ਸਿੰਘ
ਇਹਨੇ ਕੰਜਰਾਂ ਨੇ ਮੋਬਾਈਲ ਮਲਵਾਜ ਵਾਲਾ ਕਰਵਾਈ ਹੈ ਮੇਰੀ ਮੈਲ ਇਹਨੇ ਮੈਲ ਆ ਮੁਲਾਜ਼ਮ ਕੋਲੇ ਇਹਨੇ
ਇੱਥੇ ਪਿੱਟ ਸਾਹਮਣੇ ਪਿੱਟ ਇੱਥੇ ਇੱਥੇ ਸਾਹਮਣੇ ਪਿੱਟ ਆ
ਕੀ ਹੋਇਆ ਜੀ
ਮੇਰੀ ਮੈਲ ਕਹਿੰਦਾ ਮੇਰੀ ਮੈਲ
ਦੱਸ ਇੱਥੇ ਸਾਹਮਣੇ ਪਿੱਟ ਸਾਹਮਣੇ
ਆ ਦੱਸਿਓ ਕੀ ਹੋਇਆ ਜੀ
ਆਵੇ ਲੱਭੀ ਨੇ ਲੱਭੀ ਨੇ ਗੱਲੀ
ਪਿੱਟ ਆ ਸਾਹਮਣੇ ਪਿੱਟ ਸਾਹਮਣੇ
ਧਰ- ਧਰਮਕੋਟ ਦੇ
ਲਾਇਆ ਵਾ ਉਹ ਸਾਰੇ ਬੈਠੇ ਮੇਰੀ ਫੈਲ ਕੋਈ ਇਹਨੇ ਕਹਾ ਮੇਰੀ ਫੈਲ ਦੇ ਦੋ ਇਹਨਾਂ ਦੀਆਂ ਡਿਊਟੀਆਂ ਕਾਹਦੇ ਵਾਸਤੇ ਆ?
ਲੱਭੀ ਲੱਭੀ ਨੇ ਖੋਈ ਆ
ਮੇਰੀ ਫੈਲ ਚਾਹੀਦੀ ਆ। ਮੇਰੀ ਮੇਰਾ ਫੋਨ ਵੀ ਵਿੱਚ
ਮੁਲਾਜ਼ਮਾਂ ਦੇ ਕੋਲੋਂ ਖੋਹ ਕੇ ਲੈ ਗਏ ਫਾਈਲ
ਹਾਂ ਜੀ ਕੌਣ ਮੁਲਾਜ਼ਮ
ਵਾ ਮੈਨੂੰ ਮੈਨੂੰ ਮੇਰੀ ਫੈਲ ਚਾਹੀਦੀ ਆ
ਇਹ ਧਰਮਕੋਟ ਦੀ ਘਟਨਾ ਜੀ ਧਰਮਕੋਟ ਖੜੇ ਆ ਇਸ ਟਾਈਮ ਨਗਰ ਕੌਂਸਲ ਧਰਮਕੋਟ ਫਾਈਲ ਖੋਹ ਕੇ ਭੱਜ ਗਏ ਆ ਜੀ।
ਹਾਂ ਇਹਨਾਂ ਦੀਆਂ ਕਾਹਦੀਆਂ ਡਿਊਟੀਆਂ ਇੱਧਰ ਕਿਸੇ ਦੀ ਫੈਲ ਨਹੀਂ ਜਾਣੀ ਕਿਸੇ ਦੀ ਫੈਲ ਨਹੀਂ ਜਾਣੀ ਅੰਦਰ ਤੂੰ ਮੈਨੂੰ ਨਹੀਂ ਲੈ ਕੇ ਜਾਣਾ ਕਿਸੇ ਦੀ ਫੈਲ ਨਹੀਂ ਅੰਦਰ ਕੋਈ ਜਾਣੀ ਕਿਸੇ ਦੀ ਫੈਲ ਨਹੀਂ ਜਾਣੀ।
ਇਹ ਸਰਕਾਰੀ ਚੀਜ਼ ਆ ਅਸੀਂ ਕਾਨੂੰਨ ਨਹੀਂ ਲੰਘਣ ਦੇਣਾ ਮਰਾਂਗੇ ਤਾਂ ਮਰਾਂਗੇ ਅਸੀਂ
ਕੋਈ ਫੈਲ ਨਹੀਂ ਲੰਘਣ ਦੇਣੀ ਗਾ ਇੱਧਰ ਆ ਜਾਓ ਸਾਰੇ ਜਾਣੇ ਸਾਰੇ ਮੂਹਰੇ ਲੱਗੋ ਕਿਸੇ ਨੂੰ ਫੈਲ ਨਹੀਂ ਲੰਘਣ ਦੇਣੀ ਚੱਲ ਚਾਚਾ ਫੋਨ ਲਾ ਫੋਨ ਲਾ ਕੋਈ ਗੇਟ ਨਹੀਂ ਖੁੱਲ੍ਹਾ ਦੇਣਾ ਕੋਈ ਫੈਲ ਨਹੀਂ ਲੰਘਣ ਦੇਣੀ ਅਸੀਂ ਸਾਡੀ ਫੈਲ ਕੋਲ ਚਾਹੀਦੀ ਆ, ਸਾਡੀ ਫੈਲ ਚਾਹੀਦੀ ਆ ਬਸ।
ਇਹ ਧਰਮਕੋਟ ਦੀ ਘਟਨਾ ਜੀ ਫਾਈਲ ਖੋਹ ਕੇ ਭੱਜ ਗਏ ਇੱਥੋਂ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਵਿੱਚ।
ਇਹ ਮੁਲਾਜ਼ਮ ਕਾਹਦੇ ਵਾਸਤੇ ਤਨਖਾਹਾਂ ਭਰਦੇ, ਕਾਹਦੀਆਂ ਡਿਊਟੀਆਂ ਲਾਈਆਂ ਇਹਨਾਂ ਦੀਆਂ? ਜੇ ਸਾਡੀਆਂ ਫੈਲਾਂ ਇਹਨਾਂ ਦੇ ਹੁੰਦਿਆਂ ਖੋਈਆਂ ਗਈਆਂ ਹੈ
ਤੁਹਾਡੇ ਨਾਲ ਹੀ ਬੰਦੇ ਹੀ ਤੁਹਾਡੇ ਤੁਹਾਡੇ ਬੰਦੇ ਮੁਲਾਜ਼ਮ ਸਾਨੂੰ ਪਤਾ ਹੀ ਤਾਂ ਜਾਣਦੇ ਨਹੀਂ
ਸਾਡੀ ਫੈਲ ਚਾਹੀਦੀ ਬਸ ਮੇਰਾ ਫੋਨ ਵਿੱਚ ਮੇਰਾ ਮੇਰੇ ਪ੍ਰੂਫ ਵਿੱਚ ਮੇਰੀ ਮੇਰੀ ਫੈਲ ਹੈ। ਲੱਭੀ ਲੱਭੀ ਨੇ ਗੱਲੀ ਲਾ ਕੇ ਮੁੰਡੇ ਦੇ ਕੋਲੋਂ ਫੈਲ ਕਿਉਂ ਖਵਾਈ ਮੇਰੀ ਹੈ?
ਹੁਣ ਉਹਨੂੰ ਅੰਦਰ ਵਾੜ ਲਿਆ ਉਹਨਾਂ ਨੇ
ਤੁਹਾਡਾ
ਆ ਅੰਦਰ ਵੜ ਗਿਆ ਵਾ ਇਹ।
ਧ-
ਮੈਂ ਕੋ- ਕੋਈ ਫੈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫੈਲ ਨਾ ਮਿਲੀ, ਮੈਂ ਕੋਈ ਜਮਾ ਨਹੀਂ ਹੋਣ ਦੇਣੀ। ਮੈਂ ਨਹੀਂ ਫੈਲ ਜਮਾ ਹੋਣ ਦੇਣੀ ਹੈ ਜਦੋਂ ਅਸੀਂ ਕਿਸੇ ਨੂੰ ਚੰਗਾ
ਧਰਮਕੋਟ ਦੀ ਘਟਨਾ ਜੀ ਇਹ ਇਸ ਟਾਈਮ।
ਅੱਗੇ ਗੇਟ ਤੇ ਖੜੇ
ਬਣਾ ਨਹੀਂ ਕਹਿੰਦਾ ਕਿਉਂ ਸਾਡੀਆਂ ਫੈਲਾਂ ਖੋਈਆਂ ਗਈਆਂ ਵਾ? ਕਿਉਂ ਸਾਡੀਆਂ ਫੈਲਾਂ ਖੋਈਆਂ ਗਈਆਂ?
ਇਹ ਸਰਕਾਰੀ ਮੁਲਾਜ਼ਮ ਆ ਕਿਹੜਾ ਗੇਟ ਅੱਗੇ ਖੜਾ?
ਨਹੀਂ ਮੁਲਾਜ਼ਮ ਕਾਹਦੇ ਵਾਸਤੇ ਮੁਲਾਜ਼ਮ ਕਾਹਦੇ ਵਾਸਤੇ ਆ?
ਹੂੰ
ਮਗਰ ਬੰਦੇ ਸੀਏ ਦੇ ਲੈਣ ਤੇ ਕਿੱਥੋਂ ਦੀ ਫਾਲ ਕੀ ਆ
ਵੀਰ ਜੀ ਮੈਂ ਇੱਥੇ ਖੜੀ ਆ ਸਾਡੇ ਪਿੰਡ ਦਾ ਮੁੰਡਾ ਲੱਭੀ ਆ। ਮੈਂ ਕਿਹਾ ਵੀਰੇ ਤੂੰ ਫੈਲ ਲੰਘਾ ਦਿੱਤੀ ਗਾ, ਮੁੰ- ਨਾਲ ਬੁੜੀ ਲੰਘਾਤੀ ਆ। ਮੈਂ ਤੂੰ ਸਾਨੂੰ ਕਿਉਂ ਨਹੀਂ ਲੰਘਣ ਦਿੰਦਾ? ਕੋਈ ਨਹੀਂ ਚਾਚੇ ਲੰਘਾ ਦੇਣਾ, ਲੰਘਾ ਦਿੰਨੇ। ਇਹਨੇ ਗੱਲੀ ਲਾ ਕੇ ਮੁੰਡੇ ਨੂੰ ਇਸ਼ਾਰਾ ਮਾਰਿਆ, ਮੁੰਡਾ ਫੈਲ ਲੈ ਕੇ ਭੱਜ ਗਿਆ ਵਾ ਖੋ ਕੇ ਲੈ ਕੇ ਭੱਜ ਗਿਆ ਮੈਂ ਆ ਮੁਲਾ
ਤੇ ਮੁੰਡਾ ਤੂੰ ਕੇ ਇਹਨੂੰ ਉਧਰ ਲੈ ਗਿਆ ਨਾਲ ਹੀ ਉਹਦੀ ਫੈਲ ਤੇ ਨਾਲ ਹੀ
ਕਿਹੜਾ ਪਿੰਡ ਤੁਹਾਡਾ ਜੀ?
ਕਮਾਲ ਕੇ ਆ ਮੈਂ ਮੁਲਾਜ਼ਮ ਨੂੰ ਕਿਹਾ ਵੀ ਹਾਂ ਵੀਰੇ ਹੱਥੋਂ ਪਾਈ ਹੋਈ ਜਾਂਦਾ ਮੇਰਾ ਮੁੰਡਾ।
ਕਮਾਲ
ਮੈਂ ਕਿਹਾ ਮੇਰੀ ਫੈਲ ਖੋਣ ਡਿਆ, ਇਹ ਉੱਠੇ ਨਹੀਂ ਗਏ। ਮੈਂ ਮੈਂ ਘੋਲ ਘਲੀਆ ਕਰਦੀ ਦੂਰ ਤੱਕ ਭੱਜੀ ਮੁੰਡੇ ਦੇ ਨਾਲ, ਉਹ ਉੱਥੇ ਤੱਕ ਭੱਜ ਕੇ ਗਈ ਆ ਕੋਈ ਮੁਲਾਜ਼ਮ ਨਹੀਂ ਨਾਲ ਤੁਰਿਆ ਮੇਰੇ।
ਤੂੰ ਕੇ ਲੈ ਗਿਆ ਇਹਨੂੰ
ਮੈਂ ਇਹ ਕੋਲ ਬੈਠਾ ਤਮਾਸ਼ਾ ਵੇਖੀ ਗਏ ਆ। ਮੈਂ ਕਿਸੇ ਦੀ ਫੈਲ ਜਮਾ ਨਹੀਂ ਹੋਣ ਦੇਣੀ ਜਿੰਨਾ ਟਾਈਮ ਮੇਰੀ ਫੈਲ ਨਾ ਆਊਗੀ। ਮੈਂ ਕੋਈ ਨਹੀਂ ਵੜਨ ਦੇਣਾ ਅੰਦਰ। ਮੈਂ ਸਾਰਾ ਉਹਦਾ ਪਿੰਡ ਇੱਥੇ ਇਕੱਠਾ ਕਰ ਲਿਆ, ਮੈਂ ਕਿਸੇ ਨੂੰ ਵੜਨ ਨਹੀਂ ਦੇਣਾ। ਮੇਰੀ ਫੈਲ ਲਿਆ ਦਿਓ।
ਧਰਮਕੋਟ ਦੀ ਘਟਨਾ ਜੀ ਇਹ।
ਮੇਰੀ ਫੈਲ, ਮੇਰਾ ਫੋਨ ਵਿੱਚ ਉਹਦੇ ਆ ਅਸੀਂ ਕੋਈ ਨਹੀਂ ਵੜਨ ਦੇਣਾ ਇੱਥੇ, ਅਸੀਂ ਲੰਘਣ ਨਹੀਂ ਦੇਣਾ ਬਸ, ਅਸੀਂ ਲੰਘਣ ਨਹੀਂ ਦੇਣਾ ਕੋਈ ਵੀ।
ਜੋ ਪੜੋ ਜਾਣਗੇ ਸਾਰੇ ਆਪਾਂ ਥਾਣੇ
ਮੇਰੀ ਫ- ਇਹ ਕੌਣ ਹੁੰਦਾ ਸੀ ਮੇਰੀ ਫੈਲ ਕੌਣ ਵਾਲਾ ਲੱਭੀ?
ਕਿਹੜੀ ਪਾਰਟੀ ਨਾਲ ਅਟੈਚ
ਅਸੀਂ ਕਾਂਗਰਸ ਵਾਲੇ। ਕਾਂਗਰਸ ਪਾਰਟੀ।
ਕਿਹੜੀ ਪਾਰਟੀ ਹੈ ਕਾਂਗਰਸ ਪਾਰਟੀ।
ਹਾਂ, ਕਾਂਗਰਸ ਵਾਲੀ ਪਾਰਟੀ ਦੇ ਝਾੜੂ ਵਾਲਿਆਂ ਨੇ ਫੈਲ ਖੋਈ ਆ ਸਾਡੀ।
ਅੱਛਾ, ਝਾੜੂ ਵਾਲਿਆਂ ਦੀ।
ਹਾਂ, ਝਾੜੂ ਵਾਲੇ ਮੁੰਡੇ ਨੇ, ਲੱਭੀ ਨੇ ਫੈਲ ਖਵਾਈ ਆ ਨਾਲ।
ਤੁਹਾਡਾ ਪਰਸ ਵੀ ਨਾ ਕੋਲੇ ਸੀ ਤੁਹਾਡੇ?
ਹਾਂਜੀ, ਮੇਰਾ ਪਰਸ ਆ, ਮੇਰਾ ਮੋਬਾਈਲ ਆ, ਸਾਰਾ ਕੁਝ ਮੇਰੇ ਉਹਦੇ ਵਿੱਚ ਵਾ।
ਠੀਕ ਹੈ ਜੀ।
ਹਾਂਜੀ।
ਕੀ ਹੁਣ ਮੰਗ ਕਰਦੇ ਹੋ?
ਮੰਗ ਕਰਦੀ ਮੈਨੂੰ ਮੇਰੀ ਫਾਈਲ ਚਾਹੀਦੀ, ਮੈਂ ਉਹਦੀ ਫਾਈਲ ਜਮ੍ਹਾਂ ਕਰਾਉਣੀ। ਜਿਹੜੀ ਡਿਊਟੀ ਮੈਨੂੰ ਦਿੱਤੀ ਗਈ ਮੈਂ ਉਹਦੀ ਨਿਭਾਉਣੀ ਆ। ਮੈਂ ਇੱਥੇ ਆਈ ਆ, ਮੈਂ ਉਹਦੀ ਫਾਈਲ ਜਮ੍ਹਾਂ ਕਰਾਉਣੀ, ਮੈਨੂੰ ਮੇਰੀ ਫਾਈਲ ਮਿਲਣੀ ਚਾਹੀਦੀ ਬਸ।
ਅੱਛਾ
ਨਹੀਂ ਮੈਂ ਕਿਸੇ ਦੀ ਫਾਈਲ ਜਮ੍ਹਾਂ ਨਹੀਂ ਹੋਣ ਦੇਣੀ। ਮੇਰੀ ਫਾਈਲ ਜਮ੍ਹਾਂ ਹੋਊਗੀ ਤਾਂ ਹੋਣਗੀਆਂ ਹਾਂਜੀ।
ਤੁਹਾਡੇ ਸਮਰਥਕ ਕਿੰਨੇ ਨਾਲ ਸੀ ਤੁਹਾਡੇ? ਤੁਹਾਡੇ ਸਮਰਥਕ ਕਿਹੜੇ ਸੀਗੇ?
ਮੇਰੇ ਨਾਲ ਆ ਵੇਖੋ ਆ ਸਾਡਾ ਚਾਚਾ ਸੋਹਰਾ ਜੀ ਆ ਚਾਚਾ ਆ ਇੱਧਰ।
ਆਏ ਦੋ ਜਣੇ ਆਏ ਤੇ ਤੀਜਾ।
ਕੱਲ੍ਹ ਦਾ ਮੈਂ ਮੁੜ ਕੇ ਆਹ ਅਸੀਂ ਤਿੰਨ ਜਾਣੇ ਇੱਥੇ ਆ ਆਹ ਤਿੰਨ ਜਾਣੇ
ਕੀ ਨਾਮ ਹੈ ਜੀ ਤੁਹਾਡਾ ਜੀ? ਕੀ ਨਾਮ ਹੈ ਤੁਹਾਡਾ ਜੀ?
ਗੁਰਸੇਵਕ ਸਿੰਘ ਜੀ।
ਪਿੰਡ ਕਿਹੜਾ ਤੁਹਾਡਾ ਜੀ?
ਹਾਂਜੀ ਆਹ ਅਸੀਂ ਤਿੰਨ ਜਾਣੇ
ਕਮਾਲ ਕੇ ਜੀ।
ਅੱਛਾ ਜੀ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਅੱਛਾ ਜੀ।
ਕਾਂਗਰਸ ਨਾਲ ਜੀ।
ਹਾਂਜੀ।
ਜਿਹੜਾ ਮੁੰਡਾ ਫੈਲ ਖੋ ਕੇ ਲੈ ਗਿਆ ਉਹ ਉਹ ਕਿਹੜੀ ਪਾਰਟੀ ਦਾ?
ਇੱਕ ਲੱਭੀ ਸਿੰਘ ਝਾੜੂ ਵਾਲਾ ਪਿੰਡ ਕਮਾਲ ਕੇ
ਉਹ ਝਾੜੂ ਵਾਲਿਆਂ ਦਾ ਝਾੜੂ ਵਾਲੀ ਪਾਰਟੀ ਦਾ ਮੁੰਡਾ ਵਾ ਸਾਡੇ ਉੱਥੋਂ ਗਵਾਂਢੀ ਮੁੰਡਾ ਵਾ
ਹਾਂ
ਸਰਜੀਤ ਲੰਬੜਦਾਰ ਦਾ ਮੁੰਡਾ।
ਸਾਡੀ ਦੂਸਰੀ ਪਾਰਟੀ ਦਾ ਮੁੰਡਾ ਵਾ ਇਹਨੇ ਕਹਿ ਕੇ ਇਸ਼ਾਰਾ ਮਰਾ ਕੇ ਮੁੰਡੇ ਤੋਂ ਪਲੇ- ਫੈਲ ਖਵਾਈ ਗਈ ਆ।
ਅੱਛਾ ਜੀ ਹੁਣ ਕੀ ਮੰਗ ਕਰਦੇ ਹੋ?
ਮਾਂ ਕਰਦੇ ਕਿਹੜਾ ਸਾਡੇ ਨਾਲ ਧੱਕਾ ਹੋਇਆ।
ਮੰਗ ਇਹੀ ਆ ਕਿ ਜਾ- ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ, ਝਾੜੂ ਵਾਲੇ ਵੀ ਫੈਲਾ ਭਰਨ ਕਾਂਗਰਸ ਵੀ ਭਰ ਜਿਹੜੀ ਹੱਥੋਂ ਪਾਈ ਫੈਲਾ ਖੋਣੀਆਂ ਜਨਾਨੀਆਂ ਦੇ ਨਾਲ, ਇਹ ਗਲਤ ਗੱਲ ਆ।
ਸਾਡੀ ਕਿਹੜੀ ਫਾਈਲ ਜਮ੍ਹਾਂ ਹੋਣੀ ਚਾਹੀਦੀ ਸਾਡੀ।
ਮੈਨੂੰ ਮੇਰੀ ਫੈਲ ਮਿਲਣੀ ਚਾਹੀਦੀ ਬਸ, ਮੈਂ ਉਹਦੀ ਫੈਲ ਭਰਨੀ ਆ। ਮੈਨੂੰ ਮੇਰੀ ਫੈਲ ਮਿਲ ਜੇ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧਰਮਕੋਟ ਨਗਰ ਪੰਚਾਇਤ ਦੇ ਬਾਹਰ ਖੜੇ ਹੋਏ ਆ ਤੇ ਧਰਮਕੋਟ ਦੀ ਘਟਨਾ ਜੀ।
ਮੈਨੂੰ ਮੇਰੀ ਫੈਲ ਮਿਲਣੀ ਚਾਹੀਦੀ ਆ ਮੈਂ ਜਿਹੜੇ ਹੱਕ 'ਚ ਖੜੀ ਆ ਮੈਂ ਉਹਦਾ ਫਰਜ਼ ਹੱਕ ਕਰ- ਕਰਨਾ ਚਾਹੁੰਦੀ ਆ
ਤੇ ਝਾੜੂ ਵਾਲਿਆਂ ਦੀ ਧੱਕਾਸ਼ਾਹੀ ਵੇਖੋ ਕਿੰਨੀ ਆ ਤੇ ਸ਼ਰੇਆਮ ਫਾਈਲਾਂ ਖੋ ਕੇ ਭੱਜ ਗਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।
ਹਾਂ। ਇਹ ਇਹ ਲੱਭੀ ਸਾਰਾ ਪਤਾ ਲੱਭੀ ਕਿਉਂ ਖਿਸਕਿਆ ਵਾ ਇੱਥੋਂ ਹੁਣ?
ਆ ਦੇਖੋ ਇਕੱਠ ਸਾਰੇ।
ਲੱਭੀ ਖੜੇ ਖਾ ਇੱਥੇ ਕਿਉਂ ਗੇਟ ਖੋਲ ਕੇ ਅੰਦਰ ਗਿਆ ਲੱਭੀ ਲੱਭੀ ਆਵੇ ਕਿਤੇ ਹੁਣ ਹੈ ਹੁਣ ਲੱਭੀ।
ਆ ਮੁਲਾਜ਼ਮਾਂ ਦੇ ਕੋਲੋਂ ਖੋ ਕੇ ਭੱਜ ਗਿਆ ਜੀ।